ਸੋ ਕਦੀ ਅੰਦਾਜ਼ਾ ਲਾਇਆ ਸੀ ਵੀ ਜਿਹੋ ਜਿਹੇ ਫਲੱਡਸ ਇਸ ਸਾਲ ਆਏ ਆ, ਇਹੋ ਜਿਹੇ ਕਦੀ ਪਹਿਲੋਂ ਆਏ ਹੋਣ? ਤੁਹਾਨੂੰ ਕਦੀ ਜ਼ਿੰਦਗੀ ਦੇ ਤਜਰਬਾ ਹੈ?
ਉਹ ਤੇ ਪਹਿਲਾਂ ਕੋਈ ਅਠਾਸੀ ਚ ਕਿ ਕਿਤੇ ਪਹਿਲਾਂ ਤਰਾਸਦੀ ਆਈ ਸੀ, ਪਰ ਇਹ ਮੈਂ ਕਿਹਾ ਅਠਾਈ ਅਗਸਤ ਨੂੰ ਜੋ ਭਾਣਾ ਵਰਤਿਆ, ਕੁਝ ਸਮਝ ਨਹੀਂ ਆਈ।
ਜੀ।
ਮੈਂ ਬੜਾ ਕੋਸ਼ਿਸ਼ ਕੀਤੀ, ਟੀਮ ਨੂੰ ਵੀ ਕਿਹਾ ਵੀ ਇਹ ਆਏ ਕਿਉਂ।
ਕਿਤੇ ਤੁਹਾਨੂੰ ਕਈ ਥਾਵਾਂ ਤੇ ਭਾਵੁਕ ਵੀ ਹੋਏ ਹੋਗੇ ਤੁਸੀਂ, ਕਿਤੇ ਤੁਸੀਂ ਕਿਤੇ ਬੇਵਸ ਵੀ ਫੀਲ ਕੀਤਾ ਆਪਣੇ ਆਪ ਨੂੰ ਵੀ ਇਹ ਕੀ ਹੋ ਗਿਆ ਪੰਜਾਬ ਨਾਲ?
ਹਾਂਜੀ ਹਾਂਜੀ ਨਹੀਂ, ਮੈਂ ਤੇ ਬੇਵਸ ਕੀਤਾ ਵੀ ਰਾਤ ਇੱਕ ਰਾਤ ਨੂੰ Sandhu Sahib, how can it happen?
ਜੀ।
ਮੈਨੂੰ ਤਾਂ ਹਜੇ ਡਾਈਜੈਸਟ ਨਹੀਂ ਹੋ ਰਿਹਾ।
ਹੂੰ
ਇੱਕ ਰਾਤ ਨੂੰ ਪਾਣੀ ਆਇਆ ਕਿਵੇਂ? This has to be judicial probe, impartial, non political.
ਜੀ।
ਇਹ ਉਹ ਪੋਲਿਊਸ਼ਨ ਵਾਲੀ ਗੱਲ ਨਹੀਂ, ਧੂੰਆਂ ਇੱਧਰੋਂ ਆ ਰਿਹਾ, ਉੱਧਰੋਂ ਆ ਰਿਹਾ, ਇੱਕ ਦੂਜੇ ਨੂੰ ਉਹ ਸੈਂਟਰ ਸਟੇਟ ਉਹਨੂੰ ਉਹਨੂੰ ਇਹਦੀ ਇੰਪਾਰਸ਼ਲ ਹੋਏਗੀ।
ਹੂੰ
ਮਰ ਕਿਸਾਨ ਰਿਹਾ ਨਾ ਪੰਜਾਬ ਦਾ ਜੀ।
ਜੀ। ਕਿ ਜੇ ਉੱਨੀ ਸੌ ਅਠਾਸੀ 'ਚ ਜਦੋਂ ਫਲੱਡਸ ਆਏ ਆ, ਜੇ ਉਹਦਾ ਪ੍ਰੋਪਰ ਕੋਈ ਸਬਕ ਸਿੱਖਿਆ ਹੁੰਦਾ ਲਗਾਤਾਰ ਸਰਕਾਰਾਂ ਨੇ, ਓਵਰ ਦੀ ਇਅਰਸ ਜਿਹੜੀਆਂ ਸਰਕਾਰਾਂ ਆਈਆਂ ਉਸ ਤੋਂ ਬਾਅਦ, ਤੇ ਸ਼ਾਇਦ ਜਿੰਨਾ ਨੁਕਸਾਨ ਐਰਕੀ ਹੋਇਆ ਇਹ ਸ਼ਾਇਦ ਨਹੀਂ ਸੀ ਹੋਣਾ।
ਹਾਂ ਬਿਲਕੁਲ। I think we were, yeah, but we were very complacent about it.
ਹੂੰ
ਕਿਸੇ ਵੀ ਸਾਡੇ ਕਿਸਾਨ ਵੀਰ ਨੇ, ਮੈਂ ਉਹਨਾਂ ਅੱਗੇ ਮੇਰਾ ਸਿਰ ਨਤਮਸਤਕ ਹੁੰਦਾ ਜੀ, ਉਹਨੇ ਚਾਹ, ਦੁੱਧ, ਲੰਗਰ, ਉਹ ਅਸੀਂ ਉਹਨਾਂ ਨੂੰ ਮਦਦ ਕਰਨ ਜਾ ਰਹੇ ਹਾਂ, ਉਹ ਕਹਿੰਦੇ ਨਹੀਂ ਤੁਸੀਂ ਜਾਣਾ ਹੀ ਨਹੀਂ, ਚਾਹ ਦੁੱਧ ਪੀ ਕੇ ਜਾਓ।
ਹੂੰ ਉਹਨਾਂ ਹਾਲਾਤਾਂ 'ਚ ਵੀ ਕੀ ਕੁਛ ਕੀਤਾ ਤੁਸੀਂ? ਉਹ ਇੱਕ ਤੇ
ਦੇਖੋ, ਇੱਕ ਤੇ ਰਿਲੀਫ ਵਰਕ ਦੇ ਵਿੱਚ ਬੋਟਸ ਹੋ ਗਈਆਂ, ਤਰਪਾਲ, ਪਸ਼ੂ ਚਾਰਾ, ਉਦੋਂ ਫੂਡ ਕਿਟਸ, ਉਹਦੀ ਲੋੜ ਸੀ।
ਹੂੰ।
ਜਦੋਂ ਪਾਣੀ ਉਤਰਨਾ ਸ਼ੁਰੂ ਹੋ ਗਿਆ, ਕੁਛ ਹੋਇਆ, ਫਿਰ ਰੀਹੈਬਿਲਿਟੇਸ਼ਨ ਵਰਕ ਚਾਹੀਦਾ ਸੀ। ਮੇਰੇ ਕਿਰਤੀ ਵੀਰ ਪੰਜਾਬੀਆ, ਤੇਰੀ ਧੰਨ ਕਮਾਈ, ਤੁਸੀਂ ਹੱਥ ਨਾ ਅੱਡੇ ਸੋਹਣਿਓ, ਨਾ ਧੌਣ ਚੁਕਾਈ।